PARTAP SINGH DHILLON ਵੱਲੋਂ ਸਮੂਹ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪ ਜੀ ਦੀ ਮਿਹਰ, ਆਪ ਜੀ ਦੇ ਪਿਆਰ ਦਾ ਸਦਕਾ, ਆਪ ਜੀ ਦੇ ਨਾਲ, ਆਪ ਜੀ ਦੇ ਸਨਮੁਖ ਹਾਜ਼ਰ ਹੋਣ ਦਾ ਜੋ ਸਮਾਂ ਪ੍ਰਾਪਤ ਹੋਇਆ ਹੈ, ਆਪ ਜੀ ਦੇ ਨਾਲ ਰੋਜ਼ਾਨਾ ਹੀ ਜੋ ਸਮਾਂ ਬੱਝਾ ਹੈ, ਉਸ ਮੁਤਾਬਕ ਆਪ ਜੀ ਦੇ ਸਾਹਮਣੇ ਹਾਜ਼ਰ ਹੋਏ ਹਾਂ। ਔਰ ਇਹ ਕੋਸ਼ਿਸ਼ ਹੈ ਕਿ ਇਹ ਪਰਮਾਤਮਾ ਕਿਰਪਾ ਕਰੇ, ਸਾਨੂੰ ਇਹ ਜਿਹੜਾ ਸਮਾਂ ਹੈ, ਇਹ ਜਿਹੜਾ ਮੌਕਾ ਹੈ ਆਪ ਜੀ ਦੇ ਸਾਹਮਣੇ ਹਾਜ਼ਰ ਹੋਣ ਦਾ, ਉਹ ਹਮੇਸ਼ਾ ਹੀ ਪ੍ਰਾਪਤ ਹੁੰਦਾ ਰਹੇ। ਔਰ ਆਪ ਜੀ ਦੀ ਅਸੀਸ ਦਾ ਸਦਕਾ ਜੋ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪ ਬੈਠੇ ਸੁਣਦੇ ਹੋ, ਆਪ ਜੀ ਦੇ ਪਿਆਰ ਦਾ ਸਦਕਾ ਹੀ ਆਪ ਜੀ ਦੇ ਸਾਹਮਣੇ ਸਾਨੂੰ ਹਾਜ਼ਰ ਹੋਣ ਵਾਸਤੇ ਚਾਅ ਚੜ੍ਹਦਾ ਏ, ਕਿਉਂਕਿ ਅਸੀਂ ਆਪ ਜੀ ਦੇ ਜੋ ਪਿਆਰ ਦਾ ਸਦਕਾ ਹੀ ਸਾਡਾ ਜਿਹੜਾ ਹੈ ਨਾ ਮਨ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਕਿ ਅਸੀਂ ਆਪਣੇ ਪਿਆਰਿਆਂ ਦੇ ਸਨਮੁਖ ਹੋਣਾ ਹੈ। ਸੋ ਆਪਾਂ ਅੱਜ ਜੋ ਵਿਚਾਰ ਕਰਨੀ ਹੈ ਨਾ, ਆਪਾਂ ਕਿਸਾਨਾਂ ਦੇ ਬਾਬਤ ਵਿਚਾਰ ਕਰਨੀ ਹੈ। ਔਰ ਕਿਸਾਨਾਂ ਨੇ ਇੱਕ ਨਹੀਂ ਪੂਰੇ ਵਰਲਡ ਨੂੰ ਖਵਾਇਆ ਹੋਇਆ ਹੈ ਔਰ ਅੱਜ ਮੋਦੀ ਸਰਕਾਰ ਉਹਨਾਂ ਕਿਸਾਨਾਂ ਨੂੰ ਹੀ ਖਾਣ ਲੱਗੀ ਹੈ। ਤੇ ਜੇ ਆਖੀਏ ਨਾ ਭਈ ਭੁੱਖ ਮਿਟ ਜਾਵੇ ਤੇ ਉਹ ਤੇ ਕਦੇ ਮਿਟਦੀ ਨਹੀਂ ਹੁੰਦੀ। ਸੋ ਅੱਜ ਆਪਾਂ ਕੋਸ਼ਿਸ਼ ਇਹ ਹੈ ਕਿ 1 ਘੰਟਾ 15 ਮਿੰਟ ਦੇ ਕਰੀਬ ਕਰੀਬ ਆਪਾਂ ਵਿਚਾਰ ਕਰਾਂਗੇ, ਕਿਉਂਕਿ ਸਿਹਤ ਅਜੇ ਕੱਲ੍ਹ ਆਪਾਂ ਜ਼ਿਆਦਾ ਦੇਰ ਆਪ ਜੀ ਦੇ ਨਾਲ ਮੇਰੇ ਵੀਰਾਂ ਭੈਣਾਂ ਨੇ ਵਿਚਾਰ ਕੀਤੀ ਤੇ ਗਲੇ ਨੂੰ ਫਿਰ ਪ੍ਰੋਬਲਮ ਆ ਗਈ ਹੈ, ਤੇ ਮੈਨੂੰ ਲੱਗਦਾ ਕੱਲ੍ਹ ਤੱਕ ਓਕੇ ਬਿਲਕੁਲ ਹੋ ਜਾਏਗਾ। ਸੋ ਆਓ ਆਪਣੇ ਦਿਓ ਵਿਚਾਰ। ਮੋਦੀ ਸਾਹਿਬ ਜੋ ਕਿ ਆਪਣੇ ਆਪ ਨੂੰ ਇਹ ਕਹਿ ਰਹੇ ਹਨ ਕਿ ਜੋ ਮੈਂ ਕਦਮ ਚੁੱਕਿਆ ਹੈ ਉਹ ਬਿਲਕੁਲ ਸਹੀ ਚੁੱਕਿਆ ਹੈ। ਔਰ ਕਾਨੂੰਨ ਜੋ ਹੈ ਉਹ ਜਨਤਾ ਵਾਸਤੇ ਹੈ, ਤੇ ਜੇ ਜਨਤਾ ਹੀ ਉਸ ਕਾਨੂੰਨ ਤੋਂ ਖੁਸ਼ ਨਹੀਂ ਤੇ ਫਿਰ ਉਸ ਕਾਨੂੰਨ ਦਾ ਕੀ ਫਾਇਦਾ? ਜਿਨ੍ਹਾਂ ਵਾਸਤੇ ਕਾਨੂੰਨ ਹੈ ਉਹ ਕਹਿੰਦੇ ਨੇ ਸਾਨੂੰ ਮਨਜ਼ੂਰ ਨਹੀਂ, ਔਰ ਕਹਿੰਦੇ ਹਨ ਅਸੀਂ ਜੀ ਆਨਲਾਈਨ ਸਾਰਾ ਕੁਝ ਕਰਨਾ ਹੈ।
ਆਨਲਾਈਨ ਸਾਰਾ ਕੁਝ ਨਹੀਂ ਹੁੰਦਾ। ਹੁਣ ਪੰਜਾਬ ਦੇ ਵਿੱਚੋਂ ਕਿਸੇ ਹੋਰ ਪਾਸੇ ਟਮਾਟਰ ਭੇਜਣੇ ਹੋਣ, ਕਿਸੇ ਨੂੰ 2 ਕਿਲੋ ਟਮਾਟਰ ਚਾਹੀਦੇ ਹੋਣ ਤੇ ਆਨਲਾਈਨ ਕਿੱਦਾਂ ਹੋ ਜਾਏਗਾ? ਸੋ ਇਸ ਕਰਕੇ ਇਹ ਜਿਹੜਾ ਕੇਵਲ ਤੇ ਕੇਵਲ ਇਹਨਾਂ ਨੂੰ ਸਮਝਾਇਆ ਗਿਆ ਵੀ ਚਲੋ ਇਹਨਾਂ ਨੂੰ ਆਪਾਂ ਲੋਲੀਪੌਪ ਦੇ ਕੇ ਰੋਕਦੇ ਹਾਂ ਬਈ ਨਹੀਂ, ਏਦਾਂ ਨਹੀਂ, ਕਿਸੇ ਨਾ ਕਿਸੇ ਤਰ੍ਹਾਂ ਕਿ ਜੋ ਅਸੀਂ ਕਾਨੂੰਨ ਪਾਸ ਕਰ ਦਿੱਤਾ, ਉਹਨੂੰ ਸਾਨੂੰ ਵਾਪਸ ਨਾ ਲੈਣਾ ਪਵੇ। ਹਰੇਕ ਕਾਨੂੰਨ ਵੇਲੇ ਦੇਖੋ, ਕੋਈ ਨਾ ਕੋਈ ਬਹਿਸ ਹੁੰਦੀ ਹੈ, ਮਸਲੇ ਹੁੰਦੇ ਹਨ, ਮੀਟਿੰਗਾਂ ਹੁੰਦੀਆਂ ਹਨ, ਪਰ ਫਿਰ ਵੀ ਇਹ ਕਾਨੂੰਨ ਪਾਸ ਕਰਨ ਲੱਗਿਆਂ ਕੋਈ ਮੀਟਿੰਗ ਨਹੀਂ ਕੀਤੀ, ਕੋਈ ਬੈਠਕ ਨਹੀਂ ਬਿਠਾਈ, ਕੋਈ ਬਿੱਲ ਸਾਹਮਣੇ ਨਹੀਂ ਰੱਖਿਆ, ਕੋਈ ਬਹਿਸ ਨਹੀਂ ਹੋਈ। ਚੁੱਪ ਚਪੀਤੇ ਅੰਦਰ ਵੜ ਕੇ ਇਹ ਮਸਲਾ ਉਹਨਾਂ ਨੇ ਆਪਣੇ ਆਪ ਸੁਲਝਾਇਆ ਹੋਇਆ ਸੀ, ਬਸ ਸਾਈਨ ਕਰਕੇ ਪਾਸੇ ਹੋ ਜੀ। ਤੇ ਫਿਰ ਜਿਨ੍ਹਾਂ ਵਾਸਤੇ ਕਾਨੂੰਨ ਹੈ, ਉਹ ਕਾਨੂੰਨ ਚਾਹੁੰਦੇ ਹਨ ਕਿ ਸਾਨੂੰ ਨਹੀਂ ਚਾਹੀਦਾ, ਤੇ ਫਿਰ ਜੇ ਉਹਨਾਂ ਨੂੰ ਕਾਨੂੰਨ ਨਹੀਂ ਚਾਹੀਦਾ, ਫਿਰ ਉਹਨਾਂ ਤੇ ਥੋਪਿਆ ਕਿਉਂ ਜਾ ਰਿਹਾ ਹੈ? ਸੋ ਸਾਡੇ ਬਹੁਤ ਹੀ ਪਿਆਰੇ ਕਾਲਰ ਜੋ ਕਿ ਭਾਮ ਸਾਹਿਬ ਹਨ ਕੈਲਗਰੀ ਤੋਂ, ਉਹਨਾਂ ਨੇ ਇੱਕ ਅਖਬਾਰ ਦੇ ਵਿੱਚ ਬਿਆਨ ਦਿੱਤਾ ਸੀ, ਨਿਊਜ਼ ਟਾਈਮਜ਼ ਪੰਜਾਬ ਤੇ, ਡਿੰਪੇ ਵੱਲੋਂ ਮਹਿਲਾ ਪੱਤਰਕਾਰ ਨਾਲ ਕੀਤੀ ਬਦਸਲੂਕੀ ਦੀ ਘੋਰ ਨਿੰਦਾ, ਮਿਸਟਰ ਭਾਮ ਸਾਹਿਬ, ਮਨਜੀਤ ਸਿੰਘ ਭਾਮ ਜੀ। ਔਰ ਇਹਨਾਂ ਇਹ ਗੱਲ ਕਹੀ, 26 ਦਸੰਬਰ ਮਨੁੱਖੀ ਅਧਿਕਾਰ ਸੰਗਠਨ ਸੂਬਾ ਪ੍ਰਧਾਨ ਤੇ ਪ੍ਰਧਾਨ ਪ੍ਰੈਸ ਯੂਨੀਅਨ ਪੰਜਾਬ ਸਰਦਾਰ ਮਨਜੀਤ ਸਿੰਘ ਜੀ ਭਾਮ ਪ੍ਰੈਸ ਦੇ ਨਾਮ ਤੇ ਜਾਰੀ ਕਰ ਰਹੇ ਬਿਆਨ ਕਿ ਸ੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਜਸਵੀਰ ਡਿੰਪੇ ਵੱਲੋਂ ਮਹਿਲਾ ਪੱਤਰਕਾਰ ਨਾਲ ਕੀਤੇ ਦੁਰਵਿਵਹਾਰ ਦੀ ਪ੍ਰੈਸ ਕਾਨਫਰੰਸ ਯੂਨੀਅਨ ਵੱਲੋਂ ਘੋਰ ਨਿੰਦਾ ਕੀਤੀ ਗਈ। ਡਿੰਪੇ ਨੂੰ ਸਬਰ ਤੇ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈ, ਕਿਉਂਕਿ ਪੱਤਰਕਾਰਾਂ ਨੇ ਤਾਂ ਸਿਰਫ ਜੋ ਸਮਾਜ ਵਿੱਚ ਹੋ ਰਿਹਾ ਹੈ, ਉਸ ਨੂੰ ਹੀ ਆਪਣੀ ਕਲਮ ਤੇ ਕੈਮਰੇ ਰਾਹੀਂ ਬੰਦ ਕਰਨਾ ਹੈ ਔਰ ਸਾਹਮਣੇ ਸ਼ੀਸ਼ੇ ਵਿੱਚ ਜੋ ਕੁਝ ਹੈ, ਉਸ ਨੂੰ ਪੇਸ਼ ਕਰਨਾ ਹੁੰਦਾ ਹੈ। ਪਰ ਹਤਾਸ਼ ਵਿੱਚ ਆਉਣਾ ਕਿਸੇ ਮਸਲੇ ਦਾ ਹੱਲ ਨਹੀਂ। ਦੂਸਰਾ, ਲੋਕਾਂ ਨੂੰ ਵੀ ਚਾਹੀਦਾ ਹੈ ਕਿ ਸਾਨੂੰ ਲੋਕਤੰਤਰ ਦੀ ਬਿਹਤਰੀ ਲਈ ਵਧੀਆ ਬੰਦੇ ਦੀ ਚੋਣ ਕਰਕੇ ਅਗਵਾਈ ਜਿਹੜੀ ਹੈ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬਹੁਤ ਘੱਟ ਵੋਟਾਂ ਮਿਲਣਾ ਤੇ ਬੀਬੀ ਖਾਲੜਾ ਤੀਸਰੀ ਮੂਰਖਤਾਈ ਦੀ ਝਲਕ ਤੀਸਰੇ ਨੰਬਰ ਤੇ ਰਹਿਣਾ ਵੀ ਸਾਡੇ ਲਈ ਲੋਕਾਂ ਦੀ ਮੂਰਖਤਾਈ ਦੀ ਝਲਕ ਨਜ਼ਰੀ ਪੈਂਦੀ ਹੈ। ਭਾਨ ਨੇ ਡਿੰਪੇ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਸ ਮਹਿਲਾ ਪੱਤਰਕਾਰ ਤੋਂ ਮੁਆਫੀ ਮੰਗ ਕੇ ਪ੍ਰੈਸ ਦੀ ਆਜ਼ਾਦੀ ਦੀ ਬਹਾਲੀ ਨੂੰ ਕਾਇਮ ਰੱਖਣਾ ਚਾਹੀਦਾ ਹੈ। ਅਗਰ ਕਿਸੇ ਇਸ ਤਰ੍ਹਾਂ ਦੇ ਨਹੀਂ ਕਰਦੇ ਤਾਂ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਔਰ ਡੱਬੇ ਵਿੱਚ ਦੂਸਰੇ ਬਿਆਨ ਵਿੱਚ ਭਾਨ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਵਿੱਚ ਹਰਨੇਕ ਸਿੰਘ ਨੇਕੀ ਨਾਂ ਦੇ ਵਿਅਕਤੀ ਨੇ ਵਿਰਸਾ ਰੇਡੀਓ ਤੋਂ ਕਿਸਾਨਾਂ ਬਾਰੇ ਜੋ ਅੰਦੋਲਨ ਚੱਲਦਾ ਹੈ, ਉਸ ਤੇ ਕਈ ਤਰ੍ਹਾਂ ਦੇ ਵਾਦ ਵਿਵਾਦ ਬਿਆਨ ਦਿੱਤੇ ਹਨ। ਪਹਿਲਾਂ ਉਕਤ ਸ਼ਖਸ ਨੇ ਸਾਡੇ ਧਾਰਮਿਕ ਸੰਸਥਾਵਾਂ ਬਾਰੇ, ਸ਼ਹੀਦਾਂ ਬਾਰੇ, ਗੁਰੂਆਂ ਬਾਰੇ ਇਤਿਹਾਸ ਨੂੰ ਤੋੜ ਮਰੋੜ ਕੇ ਮਜ਼ਾਕ ਬਣਾ ਕੇ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਪੇਸ਼ ਕਰਨ ਦਾ ਆਦੀ ਬਣ ਗਿਆ ਹੈ ਤੇ ਉਸ ਨੇ ਕਿਸਾਨੀ ਅੰਦੋਲਨ ਬਾਰੇ ਵੀ ਟੀਕਾ ਟਿੱਪਣੀਆਂ ਕਰ ਦਿੱਤੀਆਂ ਹਨ, ਜਿਸ ਨਾਲ ਕਿ ਲੋਕਾਂ ਦੇ ਮਨ ਵਿੱਚ ਭਾਰੀ ਠੇਸ ਪੁੱਜੀ ਹੈ। ਭਾਨ ਨੇ ਕਿਹਾ ਕਿ ਨੇਕੀ ਨੂੰ ਆਪਣੀ ਹੱਦ ਅੰਦਰ ਰਹਿ ਕੇ ਬੋਲਣਾ ਚਾਹੀਦਾ ਹੈ। ਬਿਲਕੁਲ ਭਾਨ ਸਾਹਿਬ ਜੀ, ਜਿੰਨੀ ਦੇਰ ਇਨਸਾਨ ਹੱਦ ਅੰਦਰ ਰਹਿੰਦਾ ਹੈ ਨਾ, ਉਨੀ ਦੇਰ ਬਿਲਕੁਲ ਠੀਕ ਹੁੰਦਾ ਹੈ। ਤੇ ਜਦੋਂ ਹੱਦ ਕੋਈ ਆਪਣੀ ਪਾਰ ਕਰ ਲੈਂਦਾ ਹੈ ਨਾ, ਕਿਹਾ ਜਾਂਦਾ ਹੈ ਮੱਕੇ ਤੋਂ ਗਾਂਹ ਉਜਾੜ ਹੁੰਦੀ ਹੈ। ਸੋ ਇਹ ਜੋ ਆਪਣਾ ਨੇਕੀ ਨੇ ਇਹ ਗੱਲ ਕਹੀਆਂ, ਗੱਲਾਂ ਇਹੋ ਜਿਹੀਆਂ ਕਈ ਕਹੀਆਂ ਕਿ ਲੋਕਾਂ ਦਾ ਮਨ ਜਿਹੜਾ ਨਾ ਬਹੁਤ ਜ਼ਿਆਦਾ ਦੁਖੀ ਹੋਇਆ। ਔਰ ਮੇਰੇ ਕੋਲ ਵੀ ਇੱਕ ਦੋ ਵੀਡੀਓ ਆਈਆਂ ਹਨ। ਸੋ ਹਾਂਜੀ, ਗੌਰਵ ਸਾਹਿਬ ਚਾਵਲਾ ਜੀ, ਸਤਿ ਸ੍ਰੀ ਅਕਾਲ। ਨਾਨਕ ਕੰਗ ਜੀ, ਸਤਿ ਸ੍ਰੀ ਅਕਾਲ। ਮਨਜੀਤ ਸਿੰਘ, ਹੈਲੋ, ਸਤਿ ਸ੍ਰੀ ਅਕਾਲ ਜੀ। ਮਨਜੀਤ ਸਿੰਘ ਵਿਰਦੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਖਾਲਸਾ ਫਤਿਹ ਪਿਆਰਿਓ। ਮਨਜੀਤ ਵਿਰਦੀ, ਦੇਖ ਲਓ ਬ੍ਰਦਰ ਜੀ, ਸਤਿ ਸ੍ਰੀ ਅਕਾਲ, ਗੁੱਡ ਜੌਬ, thank you ਜੀ, ਆਪਣੇ ਪਿਆਰ ਦਾ ਸਦਕਾ। ਕੱਲ੍ਹ ਜ਼ਿਆਦਾ ਬੋਲ ਹੋ ਗਿਆ ਨਾ, ਤੇ ਫਿਰ ਇਸ ਕਰਕੇ ਅੱਜ ਸਰੀਰ ਨਹੀਂ ਲੱਗਦਾ ਵੀ, ਸ਼ਾਇਦ ਲੱਗਦਾ ਵਿੱਚੋਂ ਹੀ ਕੁਇਟ ਕਰਨਾ ਪਏਗਾ। ਤੇ ਬੋਲਣ ਤੋਂ ਇੱਥੇ ਮਾਈਕ ਦੇ ਸਾਹਮਣੇ ਬਹਿਣ ਤੋਂ ਪਹਿਲਾਂ ਬਿਲਕੁਲ ਖੰਘ ਨਹੀਂ ਸੀ, ਮਾਸਾ ਵੀ, ਬਿਲਕੁਲ ਰੱਤੀ ਭਰ ਵੀ ਨਹੀਂ। ਬਸ ਨਾਲ ਹੀ ਹੁਣ ਖੰਘ ਸ਼ੁਰੂ ਹੋ ਗਈ ਹੈ। ਦੇਖਦੇ ਹਾਂ ਜੀ ਕੁਝ ਦੇਰ, ਜੇ ਤੇ ਸਰੀਰ ਆਪ ਜੀ ਦੇ ਸਾਹਮਣੇ ਚੱਲਿਆ ਠੀਕ ਹੈ, ਕਿਉਂਕਿ ਮਾਈਂਡ ਜਿਹੜਾ ਜਿੱਧਰਲੇ ਪਾਸੇ ਨੂੰ ਪ੍ਰੋਬਲਮ ਹੈ, ਉਧਰ ਨੂੰ ਜਾ ਵੜਦਾ ਤੇ ਆਪਣੀ ਗੱਲ ਕਹਿਣ ਵਿੱਚ ਉਹ ਹਾਵ ਭਾਵ ਨਹੀਂ ਰਹਿ ਜਾਂਦੇ। ਗੱਲਾਂ ਉਹੀ ਹੁੰਦੀਆਂ ਹਨ ਤੇ ਉਹਨਾਂ ਗੱਲਾਂ ਦੇ ਵਿੱਚ ਫਰਕ ਬੜਾ ਹੁੰਦਾ ਏ ਜਦੋਂ ਤੁਹਾਡਾ ਆਪਣਾ ਮਾਈਂਡ ਜਿਹੜਾ ਉਹ ਸੈੱਟ ਨਾ ਹੋਵੇ।
ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਾਂ, ਆਪਣੇ ਵਿਚਾਰ ਦਿਓ, ਆਓ ਸਾਡੇ ਨਾਲ। ਮੋਦੀ ਸਾਹਿਬ ਕਹਿੰਦੇ ਹਨ ਕਿ ਅਸੀਂ ਡਿਜੀਟਲ ਇੰਡੀਆ ਬਣਾਉਣਾ ਹੈ। ਡਿਜੀਟਲ ਇੰਡੀਆ ਕਹਿੰਦੇ ਹਨ, ਘੱਟੋ ਘੱਟ ਜੇ ਕਿਸੇ ਨੇ ਆਰਡਰ ਕਰਨੇ ਹਨ ਆਪਣਾ ਟਮਾਟਰ ਵੀ ਆਨਲਾਈਨ, ਤੇ 50 ਕਿਲੋ ਕਰਨੇ ਪੈਣੇ ਆ। ਤੇ ਫਿਰ ਕਹਿਣ ਲੱਗੇ, ਅਸੀਂ 3 ਕਿਲੋ ਮੰਗਾ ਕੇ ਦੇਖਿਆ, ਬਿਲਕੁਲ ਠੀਕ ਠਾਕ ਰਿਹਾ। 3 ਕਿਲੋ ਟਮਾਟਰ ਮੰਗਾਏ ਆਨਲਾਈਨ ਔਰ ਉਹਨਾਂ 3 ਕਿਲੋਆਂ ਦੇ ਵਿੱਚ 200 ਤੇ ਪਹਿਲਾਂ ਉਹਨਾਂ ਦੀ ਸ਼ਿਪਿੰਗ ਪੈ ਗਈ, ਫਿਰ ਉਸ ਟਮਾਟਰਾਂ ਦਾ ਮੁੱਲ ਤੇ ਪਿਆ ਕਿਹਤੇ? ਪਬਲਿਕ ਤੇ। ਔਰ ਕਹਿੰਦੇ ਹਨ ਅਸੀਂ ਆਂਡੇ ਜੀ, ਇਹ 17 ਦਰਜਨ ਆਂਡੇ ਅਸੀਂ ਮੰਗਾਏ ਆਨਲਾਈਨ ਔਰ ਕਿਸਾਨ ਜਿਹੜੀ ਰੇਲ ਹੈ ਉਹਦੇ ਵਿੱਚ ਰੱਖ ਕੇ ਉਹ ਪਹੁੰਚੇ ਔਰ ਬਿਲਕੁਲ ਸਫਲਤਾਪੂਰਵਕ ਪਹੁੰਚ ਗਏ। ਆਂਡਿਆਂ ਨੇ ਤੇ ਕਿਤੇ ਜਾਣਾ ਨਹੀਂ ਸੀ, ਪਰ ਜਿਹਦੇ ਤੇ ਅਸੀਂ ਇਹ ਬੰਗਾਲ ਮੰਗਾਏ ਜੀ, ਤੇ ਜਿਹੜੀਆਂ ਬੰਗਾਲ ਦੀਆਂ ਕੁਕੜੀਆਂ ਉਹ ਕਿੱਥੇ ਗਈਆਂ? ਪਤਾ ਨਹੀਂ, ਹੈਰਾਨੀ ਦੀ ਗੱਲ ਹੈ ਵੀ ਆਪ ਇਹ ਕਿੱਦਾਂ ਦਾ ਇਨਸਾਨ ਹੈ, ਇਹਨੂੰ ਗੱਲ ਕਰਨ ਦਾ ਕੋਈ ਇਹੋ ਜਿਹਾ ਪ੍ਰਧਾਨ ਮੰਤਰੀ ਐਦਾਂ ਦੀਆਂ ਗੱਲਾਂ ਕਰੇ ਬਈ 204 ਆਂਡੇ ਬਣਦੇ ਆ, 204 ਆਂਡੇ ਹਜ਼ਾਰਾਂ ਕਿਲੋਮੀਟਰ ਤੈਅ ਕਰਕੇ ਗਏ ਔਰ ਕੀ ਗੱਲ ਉੱਥੇ ਆਂਡੇ ਨਹੀਂ ਸੀ ਮਿਲਦੇ? ਪਤਾ ਨਹੀਂ, ਹੈਰਾਨੀ ਦੀ ਗੱਲ ਹੈ, ਕਿਹੋ ਜਿਹੀਆਂ ਗੱਲਾਂ ਕਰ ਬਹਿੰਦੇ ਹਨ ਔਰ ਫਿਰ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਵੀ ਇਹ ਗੱਲ ਦੇ ਵਿੱਚ ਕੋਈ ਲੌਜਿਕ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਪਤਾ ਨਹੀਂ, ਮੈਨੂੰ ਨਹੀਂ ਸਮਝ ਲੱਗੀ ਵੀ ਇਹਨਾਂ ਨਾਲ। ਬਾਕੀ ਇੱਕ ਗੱਲ ਇਹ ਵੀ ਹੈ, ਹੁਣ EVM machine ਜਿਹੜੀ ਹੈ, EVM machine ਦੇ ਨਾਲ ਹੀ ਸਾਰੀਆਂ ਵੋਟਾਂ ਪਈਆਂ ਹਨ ਔਰ EVM machine ਦਾ ਹਿਸਾਬ ਕਿਤਾਬ ਵੀ ਇਦਾਂ ਦਾ ਹੀ ਹੈ ਕਿ ਦੱਬ ਜਿੱਥੇ ਮਰਜ਼ੀ ਦਿਓ, ਵੋਟ ਉੱਥੇ ਜਾ ਕੇ ਪੈਣੀ ਹੈ ਜਿੱਥੇ ਉਹਨਾਂ EVM machine set ਕੀਤੀ ਹੈ। ਕੀ ਗੱਲ ਇੱਥੇ ਸਾਡਾ, ਆਪਾਂ ਕੈਨੇਡਾ ਦੇ ਵਿੱਚ ਰਹਿੰਦੇ ਹਾਂ, ਅਮਰੀਕਾ ਦੇ ਵਿੱਚ ਰਹਿੰਦੇ ਹਾਂ ਔਰ ਇਹ ਸਾਰੇ ਹੋਰ ਬਹੁਤ ਵੱਡੇ ਵੱਡੇ ਦੇਸ਼, ਉਹਨਾਂ ਦੇ ਵਿੱਚ ਬੈਲਟ ਪੇਪਰ ਚੱਲਦੇ ਹਨ। ਆਪਾਂ ਵੀ ਜੋ ਦੇਖੋ ਇੱਥੇ ਕੈਨੇਡਾ ਦੇ ਵਿੱਚ ਜਦੋਂ ਵੋਟਾਂ ਪਾਉਣੇ ਆ, ਅਸੀਂ ਪੇਪਰ ਲੈ ਕੇ ਵੋਟ ਪਾਉਣੇ ਆ, ਪੇਪਰ ਦੇ ਹਿਸਾਬ ਨਾਲ ਵੋਟ ਪੈਂਦੀ ਹੈ, ਪੇਪਰ ਗਿਣੇ ਜਾਂਦੇ ਹਨ। ਤੇ ਇੰਡੀਆ ਦੇ ਵਿੱਚ EVM machine ਨੂੰ ਪਹਿਲ ਦੇ ਦਿੱਤੀ। ਇਸ ਕਰਕੇ ਦੇ ਦਿੱਤੀ ਕਿ EVM machine ਦੇ ਨਾਲ ਘਪਲਾ ਹੋ ਸਕਦਾ ਹੈ ਔਰ ਪੇਪਰਾਂ ਦੇ ਨਾਲ, ਬੈਲਟ ਪੇਪਰ ਦੇ ਨਾਲ ਕਦੇ ਘਪਲਾ ਨਹੀਂ ਹੁੰਦਾ। ਹਾਂ, ਕੋਈ ਗੁੰਡਾਗਰਦੀ ਕਰਕੇ ਤੇ ਉਸ ਥਾਂ ਤੇ ਜਾ ਕੇ ਤੇ ਠੱਪੇ ਲਾ ਲਾ ਕੇ ਤੇ ਵੋਟਾਂ ਪਾ ਦਿਓ, ਗੱਲ ਵੱਖਰੀ ਹੈ। ਪਰ ਇਹ ਤੇ ਚੁੱਪ ਚਪੀਤੀ ਗੁੰਡਾਗਰਦੀ ਹੈ EVM machine, ਕਿ ਅੰਦਰ ਵੜ ਕੇ ਚੁੱਪ ਕਰਕੇ ਉੱਥੇ ਨਾ ਕਿਸੇ ਨੂੰ ਪਤਾ ਲੱਗੇ ਤੇ ਨਾ ਕੋਈ ਹੋਰ, ਔਰ ਬਿਲਕੁਲ ਚੱਲੀ ਜਾਵੇ ਜੀ ਜਿੱਦਾਂ ਅਸੀਂ ਚਲਾਉਂਦੇ ਹਾਂ। ਹਾਂਜੀ, ਮਲਕੀਤ ਕੌਰ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭੈਣ ਜੀ। ਤੇ ਜਸਵੀਰ ਕੌਰ ਜੀ, ਸਤਿ ਸ੍ਰੀ ਅਕਾਲ ਜੀ। ਜਗੀਰ ਕੌਰ ਜੀ, ਸਤਿ ਸ੍ਰੀ ਅਕਾਲ ਜੀ। ਤੇ ਹਰਮੰਦਰ ਸਿੰਘ 188, ਆਰਾਮ ਕਰੋ ਗਿਆਨੀ ਜੀ, ਪ੍ਰੋਗਰਾਮ ਚੱਲਦੇ ਰਹਿਣੇ ਆ, ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਹਾਂਜੀ, ਗੱਲ ਬਹੁਤ ਵਧੀਆ ਹੈ। ਤੇ ਮੇਰੇ ਸਰੋਤੇ ਪਹਿਲਾਂ ਨਾ ਬਹੁਤ ਜ਼ਿਆਦਾ ਸੀ ਨਾਲ ਆ, ਕੁਝ ਦਿਨ ਜਿਹੜਾ ਗੈਪ ਪੈਣ ਕਰਕੇ ਨਾ, ਤੇ ਮੈਂ ਸਰੋਤਿਆਂ ਦੀ ਮੰਗ ਦੇ ਉੱਪਰ ਹੀ ਆਪ ਜੀ ਦੇ ਸਾਹਮਣੇ ਹਾਜ਼ਰ ਹੋਣ ਦੀ ਕੋਸ਼ਿਸ਼ ਕਰਦਾ ਹਾਂ। ਤੇ ਕੋਈ ਗੱਲ ਨਹੀਂ, ਇਹ ਤਾਂ ਸਿਹਤ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਮੈਨੂੰ ਦੂਜਾ ਖੰਘ ਦਾ ਮਾੜਾ ਜਿਹਾ, ਬਾਕੀ ਬੁਖਾਰ ਆਲ ਗੋਨ। ਸੋ ਮਲਕੀਤ ਕੌਰ, ਵੀਰ ਜੀ ਤੁਸੀਂ ਠੀਕ ਨਹੀਂ, ਆਰਾਮ ਕਰੋ। ਕੋਈ ਨਾ ਭੈਣ ਜੀ, ਆਪਾਂ ਬਸ ਥੋੜ੍ਹੀ ਦੇਰ ਦੇ ਵਿੱਚ ਮੈਨੂੰ ਲੱਗਦਾ ਵੀ ਜੇ ਫਿਰ ਅੱਗੇ ਨੂੰ ਜ਼ਿਆਦਾ ਖੰਘ ਆਈ ਤੇ ਫਿਰ ਆਪਾਂ ਸ਼ਟ ਆਫ ਕਰ ਦਾਂਗੇ, ਨਹੀਂ ਤੇ ਆਪਾਂ ਗੱਲ ਕੁਝ ਦੇਰ ਕਰਦੇ ਹਾਂ। ਸੋ ਜਿਹੜੀ ਆ ਇਹ ਸੰਸਾਰ ਦੀਆਂ ਗੱਲਾਂ ਹਨ, ਅਸੀਂ ਸੰਸਾਰ ਦੇ ਵਿੱਚ ਰਹਿ ਕੇ ਸਾਡੇ ਨਾਲ ਜੋ ਕੁਝ ਹੁੰਦਾ ਹੈ ਅਸੀਂ ਉਸ ਨੂੰ ਹੀ ਵੇਖਣਾ ਹੈ। ਸੋ ਆਪਾਂ ਗੱਲ ਉਧਰ ਆ ਜਾਈਏ ਫਿਰ ਬਈ EVM machine ਜਿਹੜੀ ਹੈ, ਉਸ ਮਸ਼ੀਨ ਦੇ ਨਾਲ ਇਹ ਤਾਂ ਅੱਜ ਮੋਦੀ ਨਹੀਂ ਕਿਸੇ ਦੀ ਮੰਨਦਾ ਪਿਆ, ਪਰਵਾਹ ਨਹੀਂ ਕਰਦਾ ਪਿਆ। ਕਿਉਂ ਨਹੀਂ ਕਰਦੇ ਪਏ? ਉਹ ਕਹਿੰਦੇ ਸਾਨੂੰ ਵੋਟਾਂ ਤੇ ਇਹਨਾਂ ਪਾਉਣੀ ਆ ਤੇ ਅਸੀਂ ਮਸ਼ੀਨ ਪਹਿਲਾਂ ਹੀ ਸੈੱਟ ਕਰ ਦੇਣੀ ਆ, ਸਾਨੂੰ ਇਹਨਾਂ ਦੀ ਕਾਹਦੀ ਪਰਵਾਹ? ਤੇ ਜੇ ਇਹਨਾਂ ਦੀ ਪਰਵਾਹ ਵੋਟਾਂ ਕਰਕੇ ਹੁੰਦੀ ਤੇ ਇਹ ਹੁਣ ਨੂੰ ਕਦ ਦਾ ਹੀ ਕਾਨੂੰਨ ਵਾਪਸ ਲੈ ਲਿਆ ਜਾਂਦਾ। ਔਰ ਇੱਕ ਮੰਗ ਜ਼ਰੂਰ ਕਰਨੀ ਚਾਹੀਦੀ ਹੈ ਸਾਨੂੰ ਕਿ ਸਾਨੂੰ EVM machine ਦੇ ਬਦਲੇ ਸਾਨੂੰ ਬੈਲਟ ਪੇਪਰ ਚਾਹੀਦੇ ਹਨ। ਔਰ ਬਾਕੀ ਦੂਜੀ ਗੱਲ, ਆਪਾਂ ਹੁਣ ਇੱਥੇ ਕਈ ਵਾਰੀ ਇੰਡੀਅਨ ਐਮਬੈਸੀ ਦੇ ਅੱਗੇ ਜਾਂਦੇ ਆਂ, ਉੱਥੇ ਦੀ ਅੱਗੇ ਆਪਾਂ ਲੰਘ ਕੇ ਆਉਂਦੇ ਆਂ, ਤੇ ਇੱਕ ਮੇਰੇ ਦਿਮਾਗ 'ਚ ਗੱਲ ਆਈ ਹੈ ਵੀ ਆਪਾਂ ਜਿੱਥੇ ਜਿੱਥੇ ਵੀ ਜਿਸ ਜਿਸ ਕੰਟਰੀ ਦੇ ਵਿੱਚ ਕੋਈ ਰਹਿੰਦਾ ਹੈ, ਉਹ ਆਪਣੀ ਗੱਲ ਉੱਥੋਂ ਦੇ ਪ੍ਰਧਾਨ ਮੰਤਰੀ ਤੱਕ ਸਾਰੇ ਰਲ ਮਿਲ ਕੇ ਪਹੁੰਚਾਉਣ ਕਿ ਸਾਡਾ ਹੱਲ ਸੋਚਿਆ ਜਾਵੇ। ਜੇ ਐਮਬੈਸੀ ਦੇ ਅੱਗੇ ਆਪਾਂ ਜਾਂਦੇ ਆਂ ਤੇ ਜਿੱਦਾਂ ਇੰਡੀਆ ਬੈਠੇ ਹਨ, ਇੱਦਾਂ ਇੱਥੇ ਆਪਾਂ ਚਲੇ ਜਾਂਦੇ ਆਂ, ਉਹਦਾ ਕੋਈ ਫਾਇਦਾ ਨਹੀਂ ਹੈ। ਔਰ ਸਾਡੀ ਕੈਨੇਡਾ ਦੀ ਸਰਕਾਰ ਇੰਡੀਆ ਦੀ ਸਰਕਾਰ ਨੂੰ ਕਹਵੇ, ਅਮਰੀਕਾ ਦੀ ਸਰਕਾਰ ਇੰਡੀਆ ਦੀ ਸਰਕਾਰ ਨੂੰ ਕਹਵੇ, ਇੱਦਾਂ ਰਲ ਮਿਲ ਕੇ ਇਹ ਸਾਰੇ ਜਾਣੇ ਇਹ ਗੱਲ ਕਰਨ। ਸੋ ਮਿਸਟਰ ਬਾਈਡਨ ਨੇ ਤੇ ਜੋ ਅਗਲੇ ਸਾਲ ਅਹੁਦਾ ਸੰਭਾਲ ਰਹੇ ਹਨ ਰਾਸ਼ਟਰਪਤੀ ਦਾ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ। ਮੇਰੇ ਕੋਲ ਭੇਜਿਆ ਸੀ ਕਿਸੇ ਵੀਰ ਨੇ ਮੈਨੂੰ। ਤੇ ਉਹਨਾਂ ਨੇ ਗੱਲ ਕਹੀ ਹੈ ਕਿ ਤੂੰ ਮਿਸਟਰ ਮੋਦੀ, ਇਹਨਾਂ ਦਾ ਹੱਕ ਜਿਹੜਾ ਹੈ ਨਾ, ਉਹ ਨਾ ਲੈ, ਜੋ ਇਹ ਚਾਹੁੰਦੇ ਹਨ ਉਹ ਦੇ ਇਹਨਾਂ ਨੂੰ, ਤੂੰ ਇਸ ਗੱਲੋਂ ਹਟ ਜਾ ਪਿੱਛੇ। ਪਰ ਮੋਦੀ ਕੀ ਕਰੇ? ਮੋਦੀ ਦਾ ਦਿਮਾਗ ਤੇ ਹੁਣ ਬਸ ਜਿੱਥੇ ਅਟਕ ਗਿਆ ਸੋ ਅਟਕ ਗਿਆ, ਤੇ ਨਾਲੇ ਅਟਕ ਵੀ ਗਿਆ ਤੇ ਨਾਲੇ ਹੁਣ ਮੋਦੀ ਲਟਕ ਵੀ ਗਿਆ ਦੋਨਾਂ ਪਾਸੇ। ਸੋ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ, ਆਪ ਜੀ ਨੇ ਮੈਨੂੰ ਇਹ ਦੇਖਿਆ ਕਿ ਅੱਜ ਠੀਕ ਨਹੀਂ ਹੈ, ਤੇ ਕੋਈ ਨਾ ਜੀ, ਕੋਸ਼ਿਸ਼ ਮੈਂ ਕੋਈ ਕੀਤੀ ਹੈ, ਪਰ ਲੱਗਦਾ ਨਹੀਂ ਅੱਜ ਪ੍ਰੋਗਰਾਮ ਹੋਣਾ। ਤੇ ਕੱਲ੍ਹ ਨੂੰ ਮੈਨੂੰ ਲੱਗਦਾ ਵਾ, ਕਿਉਂਕਿ ਅੱਜ ਲੈ ਕੇ ਆਂਦੀ ਸੀ ਹੋਮਿਓਪੈਥੀ ਦਵਾਈ ਖੰਘ ਵਾਲੀ, ਤੇ ਪਹਿਲਾਂ ਦਿਨੇ ਜ਼ਿਆਦਾ ਸੀ ਤੇ ਫਿਰ ਕੁਛ ਫਰਕ ਪੈ ਗਿਆ ਸੀ, ਤੇ ਉਹ ਖਾ ਕੇ ਤੇ ਬਾਕੀ ਜਿਹੜਾ ਫਰਕ ਪੈ ਜਾਏਗਾ, ਕੋਈ ਗੱਲ ਨਹੀਂ। ਤੇ ਆਪ ਸਾਰਿਆਂ ਦਾ ਹਾਰਦਿਕ ਧੰਨਵਾਦ। ਆਪਾਂ ਮਿਲਦੇ ਹਾਂ ਜੀ ਜਲਦੀ। ਤੇ ਤਬੀਅਤ ਦੇ ਹਿਸਾਬ ਨਾਲ ਹੀ ਸਾਰਾ ਕੁਝ ਜਾਂਦਾ ਜੀ, ਤਬੀਅਤ ਠੀਕ ਨਹੀਂ ਤੇ ਕੁਝ ਵੀ ਠੀਕ ਨਹੀਂ ਹੈ। ਸੋ ਆਪ ਜੀ ਦੇ ਨਾਲ ਜਲਦੀ ਫਿਰ ਹਾਜ਼ਰ ਹੋਵਾਂਗੇ ਕੱਲ੍ਹ ਨੂੰ। ਤੇ ਬਾਕੀ ਜੇ ਸਿਹਤ ਠੀਕ ਰਹੀ ਤੇ ਸਵੇਰੇ ਵੀ, ਕਿਉਂਕਿ ਸਵੇਰੇ ਇੱਥੇ ਵੈਨਕੂਵਰ ਦੀ ਗੱਲ ਕਰਦਾ ਮੈਂ, ਹੁਣ ਇੱਥੇ ਸ਼ਾਮ ਹੈ। ਆਪ ਸਾਰਿਆਂ ਦਾ ਹਾਰਦਿਕ ਧੰਨਵਾਦ, ਆਪ ਜੀ ਦਾ ਦਿੱਤਾ ਹੋਇਆ ਪਿਆਰ ਸਿਰ ਮੱਥੇ। ਔਰ ਆਪਾਂ ਇੱਕ ਗੱਲ ਮੈਂ ਕਰਾਂ, ਇੱਕ ਵੀਰ ਮੈਨੂੰ ਕਮੈਂਟ ਕੀਤਾ ਸੀ ਉਹਨਾਂ ਨੇ, ਔਰ ਕਮੈਂਟ ਦੇ ਵਿੱਚ ਉਸ ਵੀਰ ਨੇ ਬੜਾ ਗੁੱਸਾ ਕੱਢਿਆ। ਮੈਨੂੰ ਕਹਿੰਦਾ ਬਈ ਤੂੰ ਲਾਇਰ ਹੈ। ਮੈਂ, ਚਲੋ ਭਾਈ ਦੱਸੋ ਕਿਸ ਗੱਲ ਜਿਹੜੀ ਮੇਰੀ ਇਹ ਤੁਹਾਨੂੰ ਲਾਇਰ ਲੱਗੀ?
ਬਹੁਤ ਵੱਡਾ ਲਾਇਰ ਕਹਿੰਦੇ। ਮੈਂ ਅੱਛਾ ਚਲੋ। ਔਰ ਆਪਣੇ ਵੱਲੋਂ ਮੈਂ ਕਿਹਾ ਵੀ ਚੱਲ ਵੀ ਏਦਾਂ ਕਰ, ਕਾਲ ਕਰਿਓ ਤੇ ਉਹਦੇ ਨਾਲ ਕੀ ਹੋਏਗਾ ਬਈ ਮੈਨੂੰ ਪਤਾ ਲੱਗ ਜਾਏਗਾ ਆਪਣੀ ਗੱਲ ਦਾ। ਉਹ ਵਰਡ ਹਨ ਸਰਬਜੀਤ ਬਾਸੀ, and I am Mr. Lawyer. If you don't understand what is the difference would be the turban and helmet, I'm asking you. Personally, I don't care about you color. You tell me fabric against the metal. What is that weather if you think read more? Okay, ਮੈਂ ਅੱਗੇ ਦੇਖਾਂ ਕੀ ਕਿਹਾ ਜੀ। Metal together than the fabric. You are hypocrite. You did not have not damn logic. And the debate you are recall or they, where are you liar? Set up high Stella. Want to speak to you or other Dhillon, the one who passed this law. I am not done with you guys, Mr. Dhillon. ਮੇਰੇ ਵੀਰ, ਜਿਹੜਾ ਇਹ ਲਾ ਗਵਰਨਮੈਂਟ ਨੇ ਬਣਾ ਦਿੱਤਾ, ਔਰ ਆਪ ਜੀ ਨੂੰ ਮੈਂ ਦੱਸਿਆ ਸੀ ਮਿਸਟਰ ਅਮਰੀਕ ਸਿੰਘ ਜੀ ਢਿੱਲੋਂ, ਉਹਨਾਂ ਨੇ ਬਣਾਇਆ ਗਵਰਨਮੈਂਟ ਦੇ ਕੋਲੋਂ, ਔਰ ਗਵਰਨਮੈਂਟ ਕੋਈ ਬਿਲਕੁਲ ਸਾਰਾ ਉਹਨਾਂ ਵੇਖਿਆ ਪਰਖਿਆ। ਕਿਹੜੀ ਗੱਲੋਂ ਪੱਗ ਦੇ ਦਸਤਾਰ ਦੇ ਦੁਆਲੇ ਪੈ ਗਏ ਹੋ? ਜੇ ਕੋਈ ਗੱਲ ਕਰਨੀ ਹੈ, ਤੁਸੀਂ ਚਾਹੁੰਦੇ ਹੋ ਤੇ ਮੈਂ ਮਿਸਟਰ ਅਵਤਾਰ ਸਿੰਘ ਜੀ ਢਿੱਲੋਂ, ਉਹਨਾਂ ਨੂੰ ਵੀ ਤੁਹਾਡੇ ਨਾਲ ਲੈ ਆਵਾਂਗਾ, ਤੇ ਮੈਨੂੰ ਮੈਸੇਜ ਕਰਕੇ ਦੱਸ ਦਿਓ। ਤੇ ਇੱਕ ਮੇਰੇ ਵੀਰ ਨੇ ਇਸੇ ਨੇ ਇੱਕ ਕਮੈਂਟ ਕੀਤਾ ਸੀ, ਹਾਂਜੀ, ਸਰਬਜੀਤ ਬਾਸੀ, ਰਾਜਵਿੰਦਰ ਜੀ, you are my respected, this is Bassi. You call me in the debate with Dhillon. Your comment was Mr. Bassi is against Sikh religion. I really do you last 40 year in the year the career, show me one sense or one. ਲਓ ਜੀ, ਇਹਦੇ ਵਿੱਚ ਤੇ ਬੜਿਆ ਪਾਸੇ ਕਹਿੰਦਾ ਵੀ ਪੰਗੇ ਲੈਣੇ ਆ। ਤੇ ਭਾਈ ਰਣਜੀਤ ਸਿੰਘ ਜੀ ਕਹਿੰਦੇ ਵੀ ਉਹ ਵੀ ਗੁੱਡ ਨਹੀਂ ਹੈਗੇ। ਤੇ ਨਿਊਜ਼ੀਲੈਂਡ ਵਾਲੇ ਤੇ ਆਪਾਂ ਪਹਿਲਾਂ ਕਹਿ ਚੁੱਕੇ ਆ ਜੀ, ਕਿਉਂਕਿ ਉਹਨਾਂ ਨੇ ਜਿਹੜੇ ਕਈ ਵਰਡ ਬੋਲੇ ਆ ਨਾ, ਉਹ ਨਿੰਦਣਯੋਗ ਹੈ, ਉਹ ਨਹੀਂ ਸਹੀ ਹੈਗੇ। ਤੇ ਕੋਈ ਗੱਲ ਨਹੀਂ, ਮਿਸਟਰ ਬਾਸੀ, ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਦੱਸ ਦਿਓ, ਫੋਨ ਕਰ ਲਿਓ ਤੇ ਮੈਨੂੰ ਦੱਸ ਦਿਓ ਤੁਸੀਂ ਕਿਸ ਦਿਨ ਆਉਣਾ ਚਾਹੁੰਦੇ ਹੋ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲਾਂਗੇ। ਔਰ ਤੁਸੀਂ ਆ ਕੇ ਆਪਣੇ ਮਨ ਦੇ ਜੋ ਵੀ ਵਲਵਲੇ ਆ, ਜੋ ਵੀ ਹਾਵ ਭਾਵ ਆ, ਉਹ ਤੁਸੀਂ ਸਾਂਝੇ ਕਰ ਲਿਓ। ਸੋ ਮੈਂ ਆਪ ਸਮੂਹ ਪਿਆਰਿਆਂ ਦੇ ਕੋਲੋਂ ਹੁਣ ਖਿਮਾ ਮੰਗਦਾ ਤੇ ਮੇਰੇ ਵੀਰ ਭੈਣ ਭਰਾ ਸਾਰਿਆਂ ਨੇ ਮੈਨੂੰ ਇਹੀ ਗੱਲ ਕਹੀ ਹੈ ਕਿ ਕੋਈ ਨਹੀਂ, ਪ੍ਰੋਗਰਾਮ ਫੇਰ ਕਰ ਲਿਓ। ਜਗੀਰ ਕੌਰ ਬੈਂਸ, USA brother, Waheguru ji ਕਾ ਖਾਲਸਾ, ਵਾਹਿਗੁਰੂ ਮਿਹਰ ਕਰੇ। ਚਲੋ, ਪ੍ਰਮਾਤਮਾ ਕਿਰਪਾ ਕਰੇ ਜੀ, ਸਭ ਤੇ ਮਿਹਰ ਕਰੇ। ਤੇ ਮੇਰੀ ਸਿਹਤ ਜਿਹੜੀ ਹੈ ਉਹ ਪਹਿਲਾਂ ਮੈਨੂੰ ਬਿਲਕੁਲ ਖੰਘ ਨਹੀਂ ਸੀ ਆਉਂਦੀ, ਤੇ ਮੈਨੂੰ ਇਸੇ ਕਰਕੇ ਲੱਗਾ ਕੱਲ੍ਹ ਮੈਂ ਨਾ ਜਿਹੜਾ ਜ਼ਿਆਦਾ ਬੋਲਿਆ ਵਾਂ, ਆਪਾਂ 2.5 ਘੰਟੇ ਲੱਗ ਗਏ ਸੀ ਕੱਲ੍ਹ, ਤੇ ਆਰਾਮ, ਬਿਮਾਰ ਬੁਖਾਰ ਤੋਂ ਬਾਅਦ ਦੇ ਵਿੱਚ ਜ਼ਿਆਦਾ ਨਾ ਬੋਲਿਆ ਜਾਵੇ। ਤੇ ਇਹ ਤੇ ਚਲੋ ਜ਼ਿੰਦਗੀ ਦੇ ਤਜਰਬੇ ਚੱਲ ਚੱਲ ਕੇ ਮਿਲ ਜਾਂਦੇ, ਪਤਾ ਲੱਗ ਜਾਂਦਾ। ਸੋ ਮੈਂ ਆਪ ਜੀ ਤੋਂ ਖਿਮਾ ਮੰਗਦਾ। ਆਪ ਜੀ ਦਾ ਦਿੱਤਾ ਹੋਇਆ ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ, ਇੱਕ ਇੱਕ ਸਾਹ ਜੋ ਆਪ ਜੀ ਨੇ ਇਸ ਪ੍ਰੋਗਰਾਮ ਨੂੰ ਦਿੱਤਾ ਹੈ, ਮੈਂ ਕੋਟਾਨ ਕੋਟ ਆਪ ਜੀ ਦਾ ਧੰਨਵਾਦ ਕਰਦਾ, ਬਹੁਤ ਆਪ ਜੀ ਦਾ ਸ਼ੁਕਰਾਨਾ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ, ਲੋਕ ਭਲਾਈ ਟੀਵੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਲ੍ਹ ਨੂੰ ਆਪਾਂ 6 ਵਜੇ ਲਾਈਵ ਹੋਵਾਂਗੇ। ਔਰ ਇਹ ਨਹੀਂ ਪਈ ਅੱਜ ਆਪਾਂ ਇੱਥੇ ਮਤਲਬ ਖਤਮ ਕਰ ਲੈਣਾ, ਮੈਨੂੰ ਲੱਗਦਾ ਹੈ ਕੱਲ੍ਹ ਤੱਕ ਠੀਕ ਹੋ ਜਾਵਾਂਗਾ। ਸੋ ਆਪਾਂ ਮਿਲਦੇ ਹਾਂ ਜੀ, ਰੱਬ ਮਿਹਰ ਕਰੇ ਸਾਰਿਆਂ ਨੂੰ। ਇੱਕ ਮਿੰਟ ਜੀ, ਮੈਂ ਫੋਨ ਲੈ ਲਵਾਂ ਇੱਕ। ਹੈਲੋ ਜੀ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕਿੱਦਾਂ ਹੋ ਜੀ ਭਾਜੀ?
ਹਾਂਜੀ, ਵਧੀਆ। ਤੁਹਾਡੀ ਆਵਾਜ਼ ਘੱਟ ਆ ਰਹੀ ਹੈ।
ਆਵਾਜ਼ ਘੱਟ ਆ ਰਹੀ ਹੈ? ਹੁਣ ਆ ਰਹੀ ਹੈ ਜੀ?
ਹਾਂਜੀ, ਹਾਂਜੀ, ਹੁਣ ਆ ਗਈ।
ਹਾਂਜੀ, ਵਰਿੰਦਰ ਜੱਜ ਬੋਲ ਰਿਹਾ ਜੀ, ਕੈਲੀਫੋਰਨੀਆ ਤੋਂ ਜੀ।
Welcome sir, welcome.
ਹੋਰ ਭਾਜੀ, ਕਿੱਦਾਂ ਹੋ?
ਬਸ ਵਧੀਆ ਜੀ।
ਮੈਂ ਵੇਖਿਆ ਲਾਈਵ ਹੋ, ਮੈਂ ਕਿਹਾ ਫੋਨ ਕਰ ਲਈਏ ਭਾਈ ਨੂੰ।
ਹਾਂਜੀ, thank you ਜੀ। ਅੱਜ ਜਿਹੜੀ ਆ ਖੰਘ ਜਿਹੜੀ ਆ, ਉਹ ਆਪਣਾ ਕਹਿੰਦੀ ਆ ਵੀ ਤੈਨੂੰ ਬੋਲਣ ਨਹੀਂ ਦੇਣਾ।
ਹਾਂਜੀ, ਹਾਂਜੀ। ਹਾਂ, ਹਾਂ, ਉਹੀ ਮੈਂ ਵੇਖੀ ਜਾਂਦਾ ਸੀ। ਚਲੋ ਕੋਈ ਗੱਲ ਨਹੀਂ ਭਾਈ, ਰੈਸਟ ਕਰੋ ਤੁਸੀਂ, ਕੱਲ੍ਹ ਕਰ ਲੈਂਦੇ ਆਪਾਂ ਗੱਲ।
ਹਾਂਜੀ, ਹਾਂਜੀ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਤੇ ਕੱਲ੍ਹ ਨੂੰ ਮੈਨੂੰ ਇਹ 1000% ਸ਼ੋਰ ਹੈ ਮੈਨੂੰ ਵੀ ਮੈਨੂੰ ਲੱਗਦਾ ਆਪਣੀ ਬੋਡੀ ਦੱਸ ਦਿੰਦੀ ਹੈ ਨਾ ਵੀ ਕਿਵੇਂ ਆ।
ਹਾਂਜੀ, ਹਾਂਜੀ।
ਯਾ, ਤੇ ਹੋਰ ਸਭ ਘਰ ਪਰਿਵਾਰ ਠੀਕ ਠਾਕ ਜੀ?
ਹਾਂ, ਵਧੀਆ ਜੀ, ਵਧੀਆ।
ਚਲੋ, ਸ਼ੁਕਰ ਹੈ, ਪ੍ਰਮਾਤਮਾ ਮਿਹਰ ਰੱਖੇ।
ਹਾਂਜੀ, ਹਾਂਜੀ।
ਹਾਂਜੀ।
ਪਰਮਾਤਮਾ ਤੁਹਾਨੂੰ ਮਿਹਰ ਕਰੇ, ਤੁਹਾਡੀ ਖੰਘ ਸਹੀ ਹੋ ਜੇ।
ਚਲੋ, ਮਹਾਰਾਜ ਕਿਰਪਾ ਕਰੇ, ਤੁਹਾਡੀਆਂ ਅਸੀਸਾਂ।
ਹਾਂਜੀ।
ਚਲੋ।
ਨਹੀਂ ਨਹੀਂ ਭਾਈ।
ਚੰਗਾ ਜੀ।
ਠੀਕ ਹੈ ਭਾਈ, ਓਕੇ, ਸਤਿ ਸ਼੍ਰੀ ਅਕਾਲ।
Thank you. Khalsa ਫਤਿਹ। ਸਾਰਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਾਰਿਆਂ ਦਾ।